ਡਿਜ਼ਰਵਿੰਗ ਉਮੀਦਵਾਰ ਹੋਵੇ, ਫਿਰ ਕਿ ਸਾਡੀ ਕੋਈ ਆਵਾਜ਼ ਬਣ ਸਕਦੀ ਹੈ ਸਿਟੀ ਕਾਉਂਸਲ ਦੇ ਵਿੱਚ।
ਅਗਰ ਉਹ ਸਟੈਂਡ ਕਰਦੀ, ਉਹ ਪਾਰਟੀ ਉਹਦਾ ਵਿਰੋਧ ਬਣਦੀ, ਤਾਂ ਹਿੰਦੁਸਤਾਨ ਦਾ ਨਕਸ਼ਾ ਵੱਖਰਾ ਹੋਣਾ।
ਜਿਹੜਾ ਅਸੀਂ ਡਿਜ਼ਾਈਨ ਸਟੈਂਡਰਡ ਰੱਖਿਆ ਸੀ, ਬਹੁਤ ਜ਼ਿਆਦਾ ਵੱਧ ਰੱਖਿਆ ਸੀ ਤੇ ਉਹਦਾ ਕੋਈ ਫਾਇਦਾ ਨਹੀਂ ਸਾਡੀ ਕਮਿਊਨਿਟੀ ਲਈ।
ਤੇ ਸਾਡੇ ਬੰਦੇ ਸਗੋਂ ਮਗਰੋਂ ਮੇਰੇ ਪਿੱਠ ਪਿੱਛੇ ਕੀ ਕਹਿੰਦੇ ਨੇ, ਆਹ ਲੈ ਹੁਣ ਇਹ ਕਹਿੰਦੇ ਇਹਨੂੰ ਬੋਰ ਕਰੂਗਾ। This is nonsense.
ਅਸੀਂ ਬਹਿ ਕੇ ਓਵਰ 180 ਮਿਲੀਅਨ ਡਾਲਰ ਅਸੀਂ ਆਈਡੈਂਟੀਫਾਈ ਕੀਤਾ ਆ ਬਜਟ ਦੇ ਵਿੱਚ, ਜਿਹੜਾ ਸਾਨੂੰ ਲੱਗਦਾ ਕਿ ਉਹ ਵੱਧ ਪੈਸਾ ਲਾ ਰਹੇ ਆ ਜਾਂ ਡੁਪਲੀਕੇਟ ਸਪੈਂਡਿੰਗ ਚੱਲ ਰਹੀ ਆ, ਤੇ ਉਸ ਚੀਜ਼ ਨੂੰ ਇਮੀਡੀਏਟਲੀ ਅਸੀਂ ਰੀ ਫੋਕਸ ਕਰਕੇ ਜਿਹੜੇ ਕੋਰ ਸਰਵਿਸਿਜ਼ ਆ, ਕੋਰ ਸਰਵਿਸ ਤੇ ਫੋਕਸ ਕਰਕੇ ਉਹ ਪੈਸੇ ਅਸੀਂ ਉੱਥੇ ਲਾਉਣੇ ਚਾਹੁੰਦੇ ਹਾਂ।
Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜਾ ਅਕਤੂਬਰ ਦਾ ਮਹੀਨਾ ਚੜ੍ਹਨ ਵਾਲਾ, ਇਹਦੇ ਵਿੱਚ ਐਡਮਿੰਟਨ ਸ਼ਹਿਰ ਕੀ, ਐਕਚੁਅਲੀ ਕੈਨੇਡਾ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਮਿਊਨਿਸਪਲ ਇਲੈਕਸ਼ਨਸ ਜਿਹੜੀਆਂ ਹੋਣ ਜਾ ਰਹੀਆਂ ਨੇ ਔਰ ਇਹ ਮਿਊਨਿਸਪਲ ਇਲੈਕਸ਼ਨਸ ਦੇ ਵਿੱਚ ਵੀ ਜਿਹੜੇ ਆ ਬਹੁਤ ਸਾਰੇ ਕੈਂਡੀਡੇਟ ਆਪਣੇ ਭਾਈਚਾਰਿਆਂ ਦੇ ਨਾਲ ਸੰਬੰਧਿਤ ਜਿਹੜੇ ਆ ਉਹ ਵੀ ਉਮੀਦਵਾਰ ਬਣੇ ਹੋਏ ਨੇ, ਘਰੋਂ ਘਰ ਜਾ ਰਹੇ ਨੇ, ਜਿਵੇਂ ਇੱਥੇ ਡੋਰ ਟੂ ਡੋਰ ਕੈਂਪੇਨਿੰਗ ਹੋ ਰਹੀ ਆ। ਉਸੇ ਹੀ ਚੱਕਰ ਦੇ ਵਿੱਚ ਅਸੀਂ ਵੱਖਰੇ ਵੱਖਰੇ ਕੈਂਡੀਡੇਟਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਅੱਜ ਹਰਮਨ ਕੰਦੋਲਾ ਹੋਰਾਂ ਨਾਲ ਜਿਹੜੀ ਆ ਗੱਲਬਾਤ ਕਰਾਂਗੇ ਜੀ, ਜਿਹੜੇ ਇੱਥੋਂ ਵਾਰਡ 12 ਹੋਇਆ ਕਰਦਾ ਸੀ ਪਹਿਲਾਂ, ਹੁਣ ਇਹਨੂੰ ਸਸੋਮੇਪਤੀ ਕਿਹਾ ਜਾਂਦਾ ਆ, ਉਸ ਵਾਰਡ ਦੇ ਵਿੱਚੋਂ ਉਹ ਐਤਕੀ ਉਮੀਦਵਾਰ ਨੇ ਔਰ ਨਾਲ ਦੀ ਨਾਲ ਜਿਹੜੇ ਕੋਈ ਸਾਡੇ ਇੱਥੋਂ ਦੇ ਬਸ਼ਿੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਸੋਚਦੇ ਨੇ ਇਹਨਾਂ ਇਲੈਕਸ਼ਨਾਂ ਬਾਰੇ। ਦੋਸਤੋ, ਅੱਜ ਅਸੀਂ ਹਰਮਨ ਕੰਦੋਲਾ ਹੋਰੀ, ਜਿਹੜੇ ਕਾਉਂਸਲਰ ਦੀ ਦੌੜ ਵਿੱਚ ਸ਼ਾਮਲ ਨੇ, ਸਾਡੇ ਸ਼ਹਿਰ ਦੇ ਉੱਘੇ ਵਕੀਲ ਨੇ, ਬੜਿਆਂ ਸਾਲਾਂ ਤੋਂ ਪ੍ਰੈਕਟਿਸ ਕਰਦੇ ਆ ਤੇ ਇਹਨਾਂ ਨੇ ਪਿਛਲੀ ਵਾਰੀ ਵੀ ਕੋਸ਼ਿਸ਼ ਕੀਤੀ ਸੀਗੀ ਕਿ ਉਹ ਇਸ ਫੀਲਡ ਦੇ ਵਿੱਚ ਆਉਣ। ਸੇਵਾ ਭਾਵਨਾ ਪਰਿਵਾਰ ਦੇ ਵਿੱਚ ਪਹਿਲਾਂ ਤੋਂ ਹੀ ਹੈ ਤੇ ਐਤਕੀ ਫੇਰ ਇਹ ਕੌਂਸਲ ਦੀ ਜਿਹੜੀ ਹੁਣ ਇਲੈਕਸ਼ਨ ਹੋਣ ਜਾ ਰਹੀ ਆ, ਉਹਦੇ ਵਿੱਚ ਉਮੀਦਵਾਰ ਨੇ ਔਰ ਬਹੁਤ ਆਸਾਂ ਉਮੀਦਾਂ ਨੇ ਕਿ ਇਹ ਪੂਰੇ ਕਾਮਯਾਬ ਹੋਣਗੇ ਐਤਕੀ। ਉਹਨਾਂ ਦੇ ਨਾਲ ਅੱਜ ਕੈਂਪੇਨ ਟ੍ਰੇਲ ਤੇ ਜਿੱਥੇ ਲੋਕਾਂ ਦੇ ਘਰੋਂ ਘਰੀ ਜਾ ਰਹੇ ਨੇ, ਉਹ ਪੁੱਛਣ ਵੀ ਭਾਈ ਉਹਨਾਂ ਦਾ ਕੀ ਵਿਚਾਰ ਆ, ਉਹਨਾਂ ਦੇ ਕੀ ਚੈਲੰਜਸ ਜਾਂ ਇਸ਼ੂ ਹੈਗੇ ਆ, ਉਹਨਾਂ ਬਾਰੇ ਅੱਜ ਗੱਲਬਾਤ ਕਰਦੇ ਆ ਹਰਮਨ ਕੰਦੋਲਾ ਹੋਰਾਂ ਦੇ ਨਾਲ। ਹਰਮਨ ਜੀ, ਜੀ ਆਇਆਂ ਨੂੰ।
Thank you, thank you Sangha Sahib.
ਹਰਮਨ, ਤੁਸੀਂ ਹੁਣ ਡੋਰ ਟੂ ਡੋਰ ਜਾ ਰਹੇ ਆ, ਲੋਕਾਂ ਨੂੰ ਕਨਵਿੰਸ ਕਰ ਰਹੇ ਆ, ਤੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਰਿਸਪੌਂਸ ਤਾਂ ਬਹੁਤ ਵਧੀਆ ਮਿਲ ਰਿਹਾ, ਕਰਕੇ ਜਿਹੜਾ ਪਿਛਲੇ 4 ਸਾਲਾਂ ਦੇ ਵਿੱਚ ਜੋ ਇੱਥੇ ਜੋ ਹਾਲਾਤਾਂ ਬਣਿਆ ਸ਼ਹਿਰ ਦੇ ਵਿੱਚ ਕਿ ਸਾਡੇ ਜਿਹੜੇ ਪ੍ਰਾਪਰਟੀ ਟੈਕਸ ਆਲਮੋਸਟ 30% ਵਧੇ ਆ, ਤੇ ਲੋਕਾਂ ਨੂੰ ਇਹੀ ਮਹਿਸੂਸ ਹੋ ਰਿਹਾ ਕਿ ਜਿਹੜੇ ਸਾਡੇ ਸਰਵਿਸ ਆ, ਉਹ ਇੰਨਾ ਜ਼ਿਆਦਾ ਕੁਝ ਸਰਵਿਸ ਕੁਝ ਮਿਲ ਨਹੀਂ ਰਿਹਾ। ਇਨਫੈਕਟ ਲੋਕੀ ਕਹਿ ਰਹੇ ਆ ਕਿ ਸਾਡੀ ਜਿਹੜੀ ਨਿਗਲੈਕਟ ਆ ਸ਼ਹਿਰ ਦਾ, ਕਿ ਉਹ ਵੱਧ ਹੋ ਰਿਹਾ ਆ। ਸੋ ਉਹਦੇ ਲਈ ਹੁਣ ਲੋਕੀ ਫਰਸਟ੍ਰੇਟ ਹੋ ਕੇ ਚਾਹੁੰਦੇ ਆ ਕਿ ਕੋਈ ਬਦਲਾਅ ਹੋਵੇ ਸਿਟੀ ਹਾਲ ਦੇ ਵਿੱਚ। ਇਸ ਵਾਰੀ ਇੱਕ ਨਵਾਂ ਮੇਅਰ ਦਾ ਵੀ ਚੋਣ ਚੱਲ ਰਹੀ ਆ, ਤੇ ਇੱਥੇ ਹੁਣ ਲੋਕਲੀ ਸਾਊਥ ਈਸਟ ਐਡਮਿੰਟਨ ਦੇ ਵਿੱਚ ਲੋਕ ਚਾਹੁੰਦੇ ਆ ਕਿ ਇੱਥੇ ਵੀ ਬਦਲਾਅ ਹੋਵੇ। ਤੇ ਪਿਛਲੀ ਵਾਰੀ ਵੀ ਸਾਡੇ ਨਾਲ ਜੁੜੇ ਸੀ, ਬਹੁਤ ਜ਼ਿਆਦਾ ਲੋਕੀ ਜੁੜੇ ਸੀ, ਤੇ ਇਸ ਵਾਰੀ ਸਾਨੂੰ ਬਹੁਤ ਜ਼ਿਆਦਾ ਉਮੀਦ ਆ, ਕਰਕੇ ਜ਼ਿਆਦਾ ਸਾਡਾ ਰਿਸਪੌਂਸ ਮਿਲਦਾ, ਜਿੰਨੇ ਵੀ ਕਮਿਊਨਿਟੀਜ਼ ਆ ਉਹ ਸਾਡੇ ਨਾਲ ਤੁਰੇ ਆ, ਉਹ ਚਾਹੁੰਦੇ ਆ ਕਿ ਸਾਡੇ ਲਈ ਇੱਕ ਵਧੀਆ ਇੰਟੈਲੈਕਚੁਅਲ, ਐਜੂਕੇਟਿਡ, ਐਕਸਪੀਰੀਅੰਸ ਲੀਡਰਸ਼ਿਪ ਦੀ ਲੋੜ ਆ। ਤੇ ਜਿੱਦਾਂ ਕਈ ਲੋਕਾਂ ਨੂੰ ਪਤਾ ਕਿ ਸਾਡੇ ਜਿਹੜੇ ਪੁਰਾਣੇ ਮੇਅਰ ਸਾਹਿਬ ਰਹੇ ਸੀ ਸਟੀਵਨ ਮੈਂਡਲ, ਉਹ ਵੀ ਸਾਡੇ ਨਾਲ ਡੋਰ ਨਾਕਿੰਗ ਤੇ ਜਾਂਦੇ ਆ। ਉਹਨਾਂ ਨੇ ਸਾਡੀ ਕੈਂਪੇਨ ਨੂੰ ਇੰਡੋਰਸ ਕੀਤਾ ਆ that Harman Kandola is the best choice for Southeast Edmonton.
Harman, ਤੁਸੀਂ ਜ਼ਿਕਰ ਕੀਤਾ ਵੀ ਜਿਹੜਾ ਟੈਕਸਸ ਦੀ ਗੱਲ ਆ, ਵੀ ਜਿਹੜੇ ਪ੍ਰਾਪਰਟੀ ਟੈਕਸਸ ਆ ਲੋਕਾਂ ਦੇ ਪਿਛਲੇ ਸਾਲਾਂ ਵਿੱਚ ਕਾਫੀ ਵਧੇ ਆ, ਔਰ ਕਿਉਂਕਿ ਲੋਕੀ ਇਸ ਵੇਲੇ ਜਿੱਦਾਂ ਦੇ ਹਾਲਾਤ ਇਕਨੋਮਿਕਲੀ ਚੱਲ ਰਿਹਾ ਉਹਦੇ ਤੋਂ ਦੁਖੀ ਨੇ, ਤੇ ਜੇ ਤੁਸੀਂ ਕੱਲ੍ਹ ਨੂੰ ਚੁਣ ਹੁੰਦੇ ਆ ਤੇ ਤੁਸੀਂ ਉਹਨਾਂ ਟੈਕਸਸ ਬਾਰੇ ਕੀ ਕਰੋਗੇ?
ਸੋ ਇਹ ਜਿਹੜੀ ਗੱਲ ਆ ਕਿ ਜਿਹੜੀ ਸਾਡੀ ਮੌਜੂਦਾ ਕਾਉਂਸਲਰ ਉਹ ਲੋਕਾਂ ਨੂੰ ਕਹਿ ਰਹੀ ਹੈ ਕਿ ਅਸੀਂ ਕੁਝ ਕਰ ਨਹੀਂ ਸਕਦੇ ਇਸ ਗੱਲ ਤੇ, ਕਰਕੇ ਸਾਡੇ ਜਿਹੜੇ ਖਰਚੇ ਉਹ ਵੱਧ ਰਹੇ ਆ। ਪਰ ਅਸੀਂ ਜਦੋਂ ਐਗਜ਼ਾਮਪਲ ਦੱਸਦੇ ਆ ਕਿ ਸ਼ਹਿਰ ਦੇ ਜਿਹੜੀ ਸਪੈਂਡਿੰਗ ਆ, ਜਿਹੜੇ ਕੰਸਟਰਕਸ਼ਨ ਉੱਪਰ ਸਪੈਂਡਿੰਗ ਹੈ, ਆਲੇ ਦੁਆਲੇ ਕਮਿਊਨਿਟੀਆਂ ਦੇ ਨਾਲ ਅਸੀਂ ਵੱਧ ਪੈਸੇ ਲਾ ਰਹੇ ਹਾਂ ਤੇ ਸਾਡਾ ਸਮਾਂ ਜ਼ਿਆਦਾ ਲੱਗਦਾ ਕੰਸਟਰਕਸ਼ਨ ਪ੍ਰੋਜੈਕਟ ਦੇ ਵਿੱਚ। ਜੇ ਅਸੀਂ ਐਗਜ਼ਾਮਪਲ ਦੱਸਦੇ ਹਾਂ ਕਿ ਵਿੰਡਮੀਰ 'ਚ ਫਾਇਰ ਸਟੇਸ਼ਨ ਜਦੋਂ ਬਣਿਆ ਸੀ, 15 ਮਿਲੀਅਨ ਡਾਲਰ ਲੱਗਾ ਤੇ 6 ਸਾਲ ਲਾਏ ਉਹਨਾਂ ਨੇ ਕੰਸਟਰਕਸ਼ਨ ਦੇ ਵਿੱਚ, ਤੇ ਲਡੂਕ ਕਾਉਂਟੀ ਨੇ 5 ਮਿਲੀਅਨ ਡਾਲਰ ਤੇ 1 ਸਾਲ ਦੇ ਵਿੱਚ ਵਿੱਚ ਉਹਨਾਂ ਹੀ ਫਾਇਰ ਸਟੇਸ਼ਨ ਬਣਾਇਆ। ਤੇ ਫਰਕ ਇਹੀ ਆ ਕਿ ਜਿਹੜਾ ਅਸੀਂ ਡਿਜ਼ਾਈਨ ਸਟੈਂਡਰਡ ਰੱਖਿਆ ਸੀ, ਬਹੁਤ ਜ਼ਿਆਦਾ ਵੱਧ ਰੱਖਿਆ ਸੀ, ਤੇ ਉਹਦਾ ਕੋਈ ਫਾਇਦਾ ਨਹੀਂ ਸਾਡੀ ਕਮਿਊਨਿਟੀ ਨੂੰ। ਤੇ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਅਸੀਂ ਬਹੁਤ ਬਰੀਕੀ ਬਰੀਕੀ ਕਰਕੇ ਪੁਰਾਣੇ ਮੇਅਰ ਸਾਹਿਬ ਨਾਲ, ਪੁਰਾਣੇ ਕਾਉਂਸਲਰ ਨਾਲ, ਕਈ ਐਕਸਪਰਟ ਲੋਕਾਂ ਨਾਲ ਅਸੀਂ ਗੱਲਬਾਤ ਕਰਕੇ, ਬਹਿ ਕੇ ਇਹਦਾ ਪੂਰਾ ਅਸੀਂ ਰਿਸਰਚ ਕਰਕੇ ਅਸੀਂ ਪਹੁੰਚੇ ਹਾਂ ਲੋਕਾਂ ਦੇ ਦਰਵਾਜ਼ਿਆਂ ਤੇ ਕਿ ਉਹਨੂੰ ਅਸੀਂ ਭਰੋਸਾ ਦਵਾ ਸਕਦੇ ਹਾਂ ਕਿ ਅਸੀਂ ਜੇ ਜਿੱਤਦੇ ਹਾਂ, ਅਸੀਂ ਕਾਉਂਸਲਰ ਬਣਦੇ ਹਾਂ, ਸਾਨੂੰ ਸੇਵਾ ਦਾ ਮੌਕਾ ਮਿਲਦਾ, ਅਸੀਂ ਇਸ ਚੀਜ਼ ਤੇ ਕੰਮ ਕਰੂੰਗੇ ਤੇ ਕਰ ਸਕਦੇ ਹਾਂ।
ਅਕਸਰ ਇੱਕ ਗੱਲ ਜਿਹੜੀ ਹੈ ਕਹੀ ਜਾਂਦੀ ਹੁੰਦੀ ਹੈ ਵੀ ਜੇ ਅਸੀਂ ਟੈਕਸ ਘਟਾਉਣੇ ਆ ਤੇ ਸਾਨੂੰ ਸਰਵਿਸਿਜ਼ ਜਿਹੜੀਆਂ ਉਹ ਘੱਟ ਕਰਨੀਆਂ ਪੈਣਗੀਆਂ।
ਕੀ ਤੁਹਾਨੂੰ ਲੱਗਦਾ ਵੀ ਡਿਪਾਰਟਮੈਂਟਸ ਦੇ ਵਿੱਚ ਵੱਖਰੇ ਵੱਖਰੇ 'ਚ ਵੇਸਟ ਕਾਫੀ ਹੁੰਦੀ ਹੈ?
ਸੋ ਦੇਖੋ, ਇਹ ਗੱਲ ਕਈ ਵਾਰੀ ਦਰਵਾਜ਼ਿਆਂ ਤੇ ਲੋਕੀ ਕਹਿੰਦੇ ਆ ਸਾਨੂੰ ਕਿ ਅਸੀਂ ਸਰਵਿਸ ਘਟਾਉਣੀ ਨਹੀਂ, ਅਸੀਂ ਤਾਂ ਵਧਾਉਣੀ ਆ, right? People want to see ਹੁਣ ਮੋਰ ਬੱਸ ਸਰਵਿਸ। ਕਈ ਕਮਿਊਨਿਟੀ ਸਾਡੇ ਲਾਰਕਸਪਰ ਕਮਿਊਨਿਟੀ ਜਿਹੜੀ ਆ, ਜਿਹੜੇ ਉੱਥੇ ਬੱਸ ਰੂਟ ਸਾਡੇ ਉਦੋਂ ਕੋਵਿਡ ਵੇਲੇ ਕੱਟੇ ਗਏ ਸੀ, ਉਹਨੂੰ ਅਸੀਂ ਵਧਾਉਣਾ ਨਾ ਕਿ ਘਟਾਉਣਾ, ਤੇ ਅਸੀਂ ਵੀ ਉਸ ਗੱਲ ਸਹਿਮਤ ਆ। ਪਰ ਜਿਹੜੇ ਵੇਸਟ ਹੈ ਕਰਕੇ ਜਦੋਂ ਤੁਸੀਂ ਇੱਕ ਵਾਰੀ ਪੈਸੇ ਐਡਮਿਨਿਸਟ੍ਰੇਸ਼ਨ ਨੂੰ ਦੇਤੇ, ਬਿਊਰੋਕ੍ਰੇਸੀ ਨੂੰ ਦੇਤੇ, ਉਹਨਾਂ ਨੇ ਤਾਂ ਖਰਚਣੇ ਆ, ਰਾਈਟ? ਪਰ ਖਰਚਦੇ ਕਿੱਥੇ ਆ? ਆਪਣੇ ਪੈਟ ਪ੍ਰੋਜੈਕਟ ਦੇ ਉੱਪਰ। ਸਾਰੇ ਲੋਕਾਂ ਨੇ ਬਾਈਕ ਲੇਨਸ ਦਾ ਦੇਖਿਆ ਆ, 100 ਮਿਲੀਅਨ ਡਾਲਰ ਉਹਨਾਂ ਨੇ ਬਜਟ ਦੇ ਵਿੱਚ ਬਾਈਕ ਲੇਨ ਰੱਖਿਆ, ਜਿਹੜਾ ਇੱਥੇ ਸਾਊਥ ਈਸਟ ਐਡਮੰਟਨ ਨੂੰ ਕੋਈ ਫਾਇਦਾ ਨਹੀਂ ਹੈ ਉਸ ਚੀਜ਼ ਦਾ, ਤੇ ਲੋਕੀ ਨਾਲੇ ਕਹਿ ਰਹੇ ਆ ਕਿ ਉਸ ਪੈਸਾ ਜਿਹੜਾ ਉਹਨੂੰ ਬਚਾਓ। So we can definitely find waste, we can find and we have. ਅਸੀਂ ਬਹਿ ਕੇ ਓਵਰ 180 ਮਿਲੀਅਨ ਡਾਲਰ ਅਸੀਂ ਆਈਡੈਂਟੀਫਾਈ ਕੀਤਾ ਆ ਬਜਟ ਦੇ ਵਿੱਚ, ਜਿਹੜਾ ਸਾਨੂੰ ਲੱਗਦਾ ਕਿ ਉਹ ਵੱਧ ਪੈਸਾ ਲਾ ਰਹੇ ਆ ਜਾਂ ਡੁਪਲੀਕੇਟ ਸਪੈਂਡਿੰਗ ਚੱਲ ਰਹੀ ਆ, ਤੇ ਉਸ ਚੀਜ਼ ਨੂੰ ਇਮੀਡੀਏਟਲੀ ਅਸੀਂ ਰੀ ਫੋਕਸ ਕਰਕੇ ਜਿਹੜੇ ਕੋਰ ਸਰਵਿਸਿਜ਼ ਆ, ਕੋਰ ਸਰਵਿਸ ਤੇ ਫੋਕਸ ਕਰਕੇ ਉਹ ਪੈਸੇ ਅਸੀਂ ਉੱਥੇ ਲਾਉਣੇ ਚਾਹੁੰਦੇ ਆ।
ਹਰਮਨ, ਇੱਕ ਆ ਪਿੱਛੇ ਜਿਹਾ ਬਹੁਤ ਮਤਲਬ ਇਹ ਆਪਣੇ ਸ਼ਹਿਰ ਦੇ ਵਿੱਚ ਇਸ਼ੂ ਰਿਹਾ ਲੋਕਾਂ ਦਾ ਵੀ ਜਿਹੜਾ ਟ੍ਰਾਂਜ਼ਿਟ ਆ, ਉਹਦੇ ਵਿੱਚ ਸੇਫਟੀ ਕਰਕੇ ਲੋਕ ਬੱਸਾਂ ਜਾਂ LRT ਆ, ਉਹ ਚੜ੍ਹਦੇ ਹੀ ਨਹੀਂ ਗੇ ਹੈ। ਉਹਦੇ ਬਾਰੇ ਕੀ ਕਰੋਗੇ?
ਯਾ, ਸੋ ਜਿੱਦਾਂ ਸਾਰਿਆਂ ਨੇ ਦੇਖਿਆ ਆ ਕਿ ਹਾਂ, ਮੈਂ ਖੁਦ ਆਪ ਜਦੋਂ ਮੈਂ ਬੱਚਿਆਂ ਨੂੰ ਲੈ ਕੇ ਜਾਂਦਾ LRT ਤੇ, ਸਾਨੂੰ ਵੀ ਮਹਿਸੂਸ ਹੁੰਦਾ ਆ ਕਿ ਸੇਫਟੀ ਦਾ ਪ੍ਰਾਇਓਰਟੀ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਲੋਕ ਆਪਣੇ ਟ੍ਰਾਂਜ਼ਿਟ ਤੇ ਜਾਂਦੇ ਆ ਜਾਂ LRT ਜਾਂਦੇ ਆ, ਉਹਨਾਂ ਨੂੰ ਜ਼ਰੂਰਤ ਆ, right? They have no other option. So ਉਹਨਾਂ ਲਈ we have to make sure ਕਿ ਜਿੱਥੇ ਵੀ ਆਪਣੇ ਮੇਨ ਸਟੇਸ਼ਨ ਆ, ਉੱਥੇ ਅਟੈਂਡੈਂਟ ਹੋਣ, ਆਪਣੀ ਜਿਹੜੀ ਪੁਲਿਸ ਇਨਫੋਰਸਮੈਂਟ ਹੋਣੀ ਚਾਹੀਦੀ ਆ, ਤੇ ਅਸੀਂ ਉਹਨਾਂ ਨੂੰ ਡਾਇਰੈਕਸ਼ਨ ਇਹੀ ਦੇਣੀ ਆ that we need to have more enforcement of the rules and the laws on these transit buses and these transit routes. We're committing ਕਿ ਅਸੀਂ ਜੇ ਸਾਨੂੰ ਉਹ ਮੌਕਾ ਮਿਲਦਾ that we'll have transit attendants at all major stations full time, ਜਿਹੜੇ ਲੋਕਾਂ ਨੂੰ ਕਰਕੇ ਜਿੰਨੇ ਵੀ ਸਾਡੇ ਕੋਲ ਹੋਰ ਲੋਕਾਂ ਦੇ ਨਜ਼ਰ ਹੋਣ ਸਟੇਸ਼ਨਾਂ ਦੇ ਉੱਪਰ ਫੁੱਲ ਟਾਈਮ, ਉਹੀ ਕੰਮ ਹੋ ਸਕਦਾ ਆ। So we need to work on that issue for sure.
ਦੂਸਰੀ ਇੱਕ ਗੱਲ ਇੱਥੇ ਇਹ ਵੀ ਆਉਂਦੀ ਹੈਗੀ ਆ ਵੀ ਜਿਹੜੇ ਹੋਮਲੈਸਨੈਸ ਦਾ ਇਸ਼ੂ ਜਿਹੜਾ ਆ, ਉਹ ਵੀ ਬੜਾ ਅਹਿਮ ਬਣਿਆ ਹੋਇਆ। ਤੁਹਾਨੂੰ ਪਤਾ ਵੀ ਉਹ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਦੇ ਉੱਤੇ ਜੇ ਇਸ ਤਰ੍ਹਾਂ ਦੇ ਇੱਥੇ ਉਹ ਟੈਂਟ ਲੱਗ ਜਾਂਦੇ ਨੇ, ਜੇ ਉੱਦਾਂ ਦੀ ਸਿਚੁਏਸ਼ਨ ਆ, ਹੁਣ ਗਾਂਹ ਸਿਆਲ ਆ ਰਿਹਾ, ਉੱਦਾਂ ਦੀ ਸਿਚੁਏਸ਼ਨ ਬਣਦੀ ਆ, ਉਹਦੇ ਬਾਰੇ ਕੀ ਕਰੋਗੇ ਤੁਸੀਂ?
ਦੇਖੋ, ਉਹਦਾ ਜਿਹੜਾ ਮੇਨ ਕਾਰਨ ਹੁੰਦਾ ਆ ਕਿ ਹੋਮਲੈਸਨੈਸ, ਉਹ ਸੋਲੂਸ਼ਨ ਹੱਲ ਕੱਢਣ ਲਈ ਉਹ ਤਾਂ ਪ੍ਰੋਵਿੰਸ਼ੀਅਲ ਸਰਕਾਰ ਦੀ ਜ਼ਿੰਮੇਵਾਰੀ ਹੈ, ਨਾ ਕਿ ਮਿਊਨਿਸਪਲ ਸਰਕਾਰ। ਸੋ ਮਿਊਨਿਸਪਲ ਸਰਕਾਰ ਹੁਣ ਬਹੁਤ ਜ਼ਿਆਦਾ ਪੈਸੇ ਲਾ ਰਹੇ ਆ ਟੂ ਬਿਲਡ ਹਾਊਸਿੰਗ।
ਜਿਹੜਾ ਕਿ ਐਕਚੁਅਲੀ ਪ੍ਰੋਵਿੰਸ਼ੀਅਲ ਸਰਕਾਰ ਦੀ ਜ਼ਿੰਮੇਵਾਰੀ ਆ। ਸੋ ਅਸੀਂ ਉਸ ਚੀਜ਼ ਨੂੰ ਹੁਣ ਲਿਆ ਕੇ ਪੈਸੇ ਲਾ ਰਹੇ ਆ ਜਿਹੜਾ ਉਹਨਾਂ ਨੂੰ ਲਾਉਣਾ ਚਾਹੀਦਾ ਸੀ। Homelessness is a big issue. ਅਸੀਂ ਕਈ ਸੋਸ਼ਲ ਸਰਵਿਸ ਏਜੰਸੀਆਂ ਦੇ ਵਿੱਚ ਕੰਮ ਵੀ ਕੀਤਾ ਆ। ਅਸੀਂ ਉਸ ਚੀਜ਼ ਦਾ ਅਸੀਂ ਐਮਪੈਥੈਟਿਕ ਆ, ਸਿੰਪਥਾਈਜ਼ ਕਰਦੇ ਆ ਜਿਹੜੇ ਲੋਕੀ ਉਹ ਹਾਲਾਤਾਂ 'ਚ ਹੈਗੇ ਆ। ਅਸੀਂ ਇਹੀ ਚਾਹੁੰਦੇ ਕਿ ਉਹਨਾਂ ਨੂੰ ਮਦਦ ਮਿਲੇ, ਸਪੋਰਟ ਮਿਲੇ, ਤੇ ਪਰ ਫਿਰ ਐਨਕੈਂਪਮੈਂਟਸ ਜਿਹੜੇ ਹੁੰਦੇ ਆ, ਉਹ ਕਾਫੀ ਖਤਰਨਾਕ ਥਾਵਾਂ ਹੁੰਦੀਆਂ ਜਿਹ 'ਚ ਉਹਨਾਂ ਦੀ ਐਕਸਪਲੋਇਟੇਸ਼ਨ ਹੁੰਦੀ ਆ। ਜਿਹੜੇ ਲੋਕ ਵਲਨਰੇਬਲ ਹੋਣ ਕਿ ਉਹਨਾਂ ਨੂੰ ਐਕਸਪਲੋਇਟ ਕੀਤਾ ਜਾਂਦਾ ਆ ਬਾਈ ਆਰਗੇਨਾਈਜ਼ਡ ਕ੍ਰਾਈਮ। ਉਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਰਕੇ ਸਾਡੇ ਹੁਣ ਕਈ ਕਮਿਊਨਿਟੀ ਲੋਕੀ ਬਹੁਤ ਦੱਸ ਰਹੇ ਆ ਸਾਨੂੰ ਦਰਵਾਜ਼ਿਆਂ ਤੇ ਕਿ that homelessness problem has come to Southeast Edmonton. So we have to stop encampments. ਤੇ ਉਹ ਚੀਜ਼ ਨਾਲ ਅਸੀਂ ਜਿਹੜੇ ਲੋਕੀ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਸਪੋਰਟ, ਉਹਨਾਂ ਨੂੰ ਸੋਸ਼ਲ ਸਰਵਿਸਿਜ਼ ਦਾ ਜਿਹੜਾ ਡਾਇਰੈਕਸ਼ਨ ਹੈ, ਉਹਨਾਂ ਨੂੰ ਉਸ ਰਸਤੇ ਅਸੀਂ ਪਾਈਏ ਕਿ ਉਹਨਾਂ ਨੂੰ ਵੀ ਕੁਛ ਉਹਨਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਠੀਕ ਹੋਵੇ, ਪਰ we cannot leave them in encampments.
ਇੱਕ ਇਸ਼ੂ ਜਿਹੜਾ ਜਦੋਂ ਵੀ ਪਿੱਛੇ ਜਿਹੇ ਜਿਹੜੇ ਮੇਅਰ ਸਾਹਿਬ ਸੀ, ਉਹਨਾਂ ਨਾਲ ਗੱਲ ਕੀਤੀ ਜਾਂ ਹੋਰ ਕਿਸੇ ਕਾਉਂਸਲਰ ਨਾਲ ਵੀ ਗੱਲ ਕੀਤੀ, ਤੇ ਉਹ ਪ੍ਰੋਬਲਮ ਇਹ ਸੀ, ਕਹਿੰਦੇ ਭਈ ਜਿਹੜਾ ਪ੍ਰੋਵਿੰਸ ਆ ਉਹ ਆਪਣਾ ਹਿੱਸਾ ਜਿਹੜਾ ਆ 95 ਮਿਲੀਅਨ ਦੇ ਨੇੜੇ ਤੇੜੇ ਸੀ ਵੀ ਉਹ ਨਹੀਂ ਦੇ ਰਿਹਾ, ਜਿਹਦਾ ਕਰਕੇ ਜਿਹੜਾ ਪ੍ਰਾਪਰਟੀ ਟੈਕਸ ਆ ਲੋਕਾਂ ਦਾ ਵਧਾਉਣਾ ਪੈਂਦਾ। ਤੁਹਾਨੂੰ ਕਿਵੇਂ ਲੱਗਦਾ ਵੀ ਪ੍ਰੋਵਿੰਸ ਦੇ ਨਾਲ ਕਿਵੇਂ ਗੱਲਬਾਤ ਕੀਤੀ ਜਾ ਸਕਦੀ ਹੈ?
ਤੁਸੀਂ ਦੇਖੋ ਕਿ ਪਿਛਲੇ ਕਈ ਦਿਨਾਂ ਤੇ, ਚਲੋ ਸਾਡੇ ਅੱਜ ਹੁਣ ਮੌਜੂਦਾ ਕੌਂਸਲ ਤੇ ਮੇਅਰ ਸਾਹਿਬ ਕਹਿ ਰਹੇ ਆ ਕਿ ਉਹ ਦੇ ਨਹੀਂ ਰਹੇ, ਪਰ ਪਿਛਲੇ ਹਫਤੇ ਉਹਨਾਂ ਨੇ ਉਹਨਾਂ ਨਾਲ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਕਿ ਸਾਡਾ ਰਿਲੇਸ਼ਨ ਬਹੁਤ ਵਧੀਆ ਆ ਤੇ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ ਇਕੱਠੇ ਹੋ ਕੇ। So it's hard for us to ਬਰਦਾਸ਼ਤ ਔਰ ਡਾਈਜੈਸਟ ਕਿ ਜਦੋਂ ਉਹ ਜਿਹੜੇ ਹੁਣ ਮੌਜੂਦਾ ਕਾਉਂਸਲਰ ਕਿ ਉਹ ਕਹਿੰਦੇ ਕਿ ਸਾਡਾ ਰਿਲੇਸ਼ਨ ਵਧੀਆ, ਜਦੋਂ ਸਾਰਿਆਂ ਨੂੰ ਪਤਾ ਆ ਕਿ ਪ੍ਰੋਵਿੰਸ਼ੀਅਲ ਸਰਕਾਰ ਆਪ ਦੇ ਜੋ ਪ੍ਰਾਪਰਟੀ ਟੈਕਸ ਦਾ ਜੋ ਬਿੱਲ ਆ, ਉਹ ਦੇ ਨਹੀਂ ਰਹੇ। ਸਾਨੂੰ ਸਾਰੇ ਜਿਹੜੇ ਡਿਫਰੈਂਟ ਲੈਵਲ ਆਫ ਗਵਰਨਮੈਂਟ ਨਾਲ ਕੰਮ ਕਰਨਾ ਪੈਣਾ। ਤੇ ਅਸੀਂ ਇਸ ਹਫਤੇ ਜਦੋਂ ਅਸੀਂ ਆਪਣੇ ਅਨਾਉਂਸਮੈਂਟ ਕੀਤਾ ਸੀਗਾ, ਦੀਵਾਲੀ ਵਾਲਾ ਦਿਨ ਅਨਾਉਂਸਮੈਂਟ ਕਿ ਇਲੈਕਸ਼ਨ is on Diwali, ਤੇ ਉਸ ਤੋਂ ਬਾਅਦ ਅਸੀਂ ਕੀ ਕੀਤਾ, ਅਸੀਂ ਜਿਹੜਾ ਸਬੂਤ ਸੀ ਲੋਕਾਂ ਦੇ ਸਾਹਮਣੇ ਪੇਸ਼ ਕਰਕੇ ਜਿੰਨੇ ਵੀ ਮੇਅਰ ਦੇ ਕੈਂਡੀਡੇਟ ਸੀ, ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ ਤੇ ਉਹ ਸਾਰਿਆਂ ਨੇ ਸਾਡਾ ਸਾਥ ਦਿੱਤਾ ਜਦੋਂ ਅਸੀਂ ਕਿਹਾ ਕਿ ਇਲੈਕਸ਼ਨ ਵਾਲੇ ਦਿਨ ਤੁਹਾਨੂੰ ਵੱਧ ਵੋਟਰ ਸਟੇਸ਼ਨ ਲਾਉਣੇ ਪੈਣੇ ਆ ਤੇ ਗਾਂਹ ਤੋਂ ਤੁਹਾਨੂੰ ਇਦਾਂ ਦੇ ਜਿਹੜੇ ਵੀ ਇਲੈਕਸ਼ਨ ਹੋਵੇ, ਤੁਹਾਨੂੰ ਕਿਸੇ ਕਿਸੇ ਬੈਕਗ੍ਰਾਉਂਡ ਦੇ ਲੋਕਾਂ ਦਾ ਕੋਈ ਵੱਡਾ ਦਿਨ ਹੋਵੇ, ਉੱਥੇ ਨਹੀਂ ਹੋਣਾ ਚਾਹੀਦਾ। So we proved in just this campaign within a few weeks ਕਿ ਅਸੀਂ ਹਰ ਮੇਅਰ ਕੈਂਡੀਡੇਟ ਤੇ ਹਰ ਲੈਵਲ ਆਫ ਸਰਕਾਰ ਨਾਲ ਕੰਮ ਕਰ ਸਕਦੇ ਹਾਂ। ਤੇ ਉਹਨਾਂ ਨਾਲ ਜਦੋਂ ਤੁਸੀਂ ਇੱਕ ਸਬੂਤ ਲਿਆਉਂਦੇ ਆ, ਜਦੋਂ ਤੁਹਾਡਾ ਬੈਕਗ੍ਰਾਉਂਡ ਹੋਵੇ, ਸਾਡਾ ਬੈਕਗ੍ਰਾਉਂਡ ਤਾਂ ਵਕਾਲਤ ਆ ਤੇ ਉਹਦੇ ਬਾਵਜੂਦ ਆਮ ਅ ਲਿਟੀਗੇਟਰ, ਜਿਹੜਾ ਸਾਡਾ ਕੰਮ ਹੁੰਦਾ ਸੀ ਕਿ ਜਾ ਕੇ ਲੋਕਾਂ ਨੂੰ ਕਨਵਿੰਸ ਕਰਨਾ, ਜੱਜਾਂ ਨੂੰ ਕਨਵਿੰਸ ਕਰਨਾ। ਸੋ ਉਹ ਬੈਕਗ੍ਰਾਉਂਡ ਦੇ ਨਾਲ ਅਸੀਂ ਜਦੋਂ ਇਦਾਂ ਦੇ ਜੋ ਮੁੱਦੇ ਹੁੰਦੇ ਆ, ਅਸੀਂ ਜਾ ਕੇ ਉਹਨਾਂ ਨਾਲ ਬਹਿ ਕੇ ਗੱਲ ਕਰਦੇ ਆ, we can get results and we've already shown we can get results.
ਜਿਹੜੀ ਟੈਕਸ ਵਾਲੀ ਗੱਲ ਕੀਤੀ ਸੀਗੀ, ਉਹ ਕੈਲਗਰੀ ਸ਼ਹਿਰ 'ਚ ਕਹਿੰਦੇ ਪਤਾ ਲੱਗਾ ਵੀ ਉੱਥੇ ਅੱਧੇ ਟੈਕਸ ਆ ਆਪਣੇ ਨਾਲੋਂ, ਉਹ ਕੀ ਕਾਰਨ ਆ?
Not only that ਕਿ ਸਰਪਲਸ ਵੀ ਚੱਲਦਾ ਉੱਥੇ। ਸੋ ਇਹ ਵੀ ਆ ਕਿ ਟੈਕਸ ਵੀ ਘੱਟ ਹੈ ਸਾਡੇ ਨਾਲ ਤੇ ਸਰਪਲਸ ਵੀ ਆ, ਕਰਕੇ ਜਿਹੜਾ ਸਾਡਾ ਸ਼ਹਿਰ ਹੈ, ਇੰਡਸਟਰੀਅਲ ਜਿਹੜਾ ਟੈਕਸ ਬੇਸ ਹੈ, ਉਹਨੂੰ ਅਸੀਂ ਵਧਾਇਆ ਨਹੀਂ। ਹੁਣ ਓਨਲੀ ਪਿਛਲੇ ਸਾਲ ਐਸ ਮੌਜੂਦਾ ਕੌਂਸਲ ਨੇ ਆਪਣਾ ਦਿਮਾਗ ਉਸ ਪਾਸੇ ਪੱਕ ਲਾਇਆ ਕਿ ਅਸੀਂ ਆਪਣਾ ਜਿਹੜਾ ਇੰਡਸਟਰੀਅਲ ਟੈਕਸ ਬੇਸ ਆ, ਉਹਨੂੰ ਵਧਾਈਏ ਕਿੱਦਾਂ। ਅਸੀਂ ਇਹ ਨਹੀਂ ਕਹਿ ਰਹੇ ਕਿ ਉਹਨਾਂ ਤੇ ਟੈਕਸ ਵਧੇ, ਅਸੀਂ ਕਹਿ ਰਹੇ ਕਿ ਉਹਨਾਂ ਦਾ ਬੇਸ ਜਿਹੜਾ ਆ, ਇੰਡਸਟਰੀਅਲ ਬੇਸ ਅਸੀਂ ਵਧਾਉਣਾ ਆ, ਕਰਕੇ ਸਾਡਾ ਜਿਹੜਾ ਆਲੇ ਦੁਆਲੇ ਸ਼ਹਿਰਾਂ ਦੇ ਨਾਲ ਕੰਪੀਟੀਸ਼ਨ ਬਹੁਤ ਆ। ਸੋ ਤੁਹਾਨੂੰ ਵੀ ਪਤਾ ਕਿ ਹੁਣ ਸਾਡਾ ਇੰਡਸਟਰੀ ਐਚਐਸਐਨ ਚਲ ਗਈ ਆ ਜਾਂ ਨਿਸਕਿਊ ਚਲ ਗਈ ਆ ਜਾਂ ਸਟ੍ਰਾਥਕੋਨਾ ਕਾਉਂਟੀ ਆ, ਤੇ ਉਹਨਾਂ ਨੂੰ ਫਾਇਦਾ ਮਿਲ ਰਿਹਾ ਉਸ ਚੀਜ਼ ਦਾ, ਕਰਕੇ ਸਟ੍ਰਾਥਕੋਨਾ ਕਾਉਂਟੀ ਨੂੰ ਜਿੰਨਾ ਵੀ ਤੁਸੀਂ ਦੇਖੇ ਆ ਅਪਗ੍ਰੇਡਰ ਜਾਂ ਰਿਫਾਈਨਰੀ, ਉਹਨਾਂ ਦਾ ਟੈਕਸ ਉਹਨਾਂ ਨੂੰ ਜਾਂਦਾ ਆ। ਸੋ ਉਹ ਆਪਣੇ ਜਿਹੜੇ ਸ਼ਹਿਰ ਦੇ ਲੋਕ ਜਾਂ ਰੈਜ਼ੀਡੈਂਸ਼ੀਅਲ ਟੈਕਸ ਨੂੰ ਘੱਟ ਕਰ ਸਕਦੇ ਆ। ਸੋ ਸਾਨੂੰ ਉਸ ਚੀਜ਼ ਦੇ ਉੱਪਰ ਕੰਮ ਕਰਨਾ ਪੈਣਾ ਕਿ ਸਾਡਾ ਜਿਹੜਾ ਇੰਡਸਟਰੀਅਲ ਬੇਸ ਆ, ਟੈਕਸ ਬੇਸ, ਉਹਨੂੰ ਵਧਾਉਣਾ ਪੈਣਾ ਹੈ ਇੱਕ ਸਟ੍ਰੈਟਜੀ ਦੇ ਨਾਲ, ਉਹਨੂੰ ਇਨਵੈਸਟਮੈਂਟ ਨੂੰ ਲਿਆਉਣਾ, ਇਨਵੈਸਟਮੈਂਟ ਨੂੰ ਅਟਰੈਕਟ ਕਰਨਾ। ਉਹਦੇ ਲਈ ਵੀ ਅਸੀਂ ਇੱਕ ਪਲੇਟਫਾਰਮ ਅਸੀਂ ਆਪ ਦੇ ਵੈਬਸਾਈਟ ਤੇ ਲਾਇਆ ਆ ਕਿ ਅਸੀਂ ਆਪਣਾ ਇੰਡਸਟਰੀਅਲ ਟੈਕਸ ਬੇਸ ਨੂੰ ਕਿੱਦਾਂ ਵਧਾਉਣਾ ਹੈ।
ਤੁਸੀਂ ਦੇਖੋ, ਵਧੀਆ ਗੱਲ ਕਹੀ ਵੀ ਉੱਥੇ ਟੈਕਸ ਜਿਹੜਾ ਘੱਟ ਨਹੀਂ, ਉੱਥੇ ਸਰਪਲਸ 'ਚ ਜਾ ਰਹੀ ਹੈ ਸਿਟੀ। ਉੱਪਰ ਜੋਤੀ ਗੌਂਡਕ, ਉਹਦੀ ਵੀ ਅਨਪਾਪੂਲੈਰਿਟੀ ਬਹੁਤ ਵਧੀ।
ਦੇਖੋ, ਇਹ ਤਾਂ ਜਿੰਨੇ ਵੀ ਕੈਲਗਰੀ ਚ ਮੇਅਰ ਰਹੇ ਆ, ਸਾਰੇ ਅਨਪਾਪੂਲਰ ਰਹੇ ਆ, ਪਰ ਜਿੱਤਦੇ ਵੀ ਹੁੰਦੇ ਆ। ਨੈਂਚੀ ਸਾਹਿਬ ਦੇ ਵੀ ਜਸਟ ਜਿਹੜੀ ਅਨਪਾਪੂਲਰਿਟੀ ਸੀਗੀ, ਫਿਰ ਵੀ ਦੋ ਵਾਰੀ ਫੇਰ ਮੁੜ ਕੇ ਰੀ ਇਲੈਕਸ਼ਨ ਜਿੱਤੇ ਆ। ਤੇ ਹੁਣ ਅਸੀਂ ਇਹ ਦੇਖਦੇ ਆ ਕਿ ਇਲੈਕਸ਼ਨਸ ਨਾਟ ਆਲਵੇਜ਼ ਕਿ ਕਿਹਨਾਂ ਨੇ ਕੰਮ ਕੀਤੇ ਆ ਜਾਂ ਕੋਈ ਕੀਤੇ। ਕਈ ਵਾਰੀ ਇਦਾਂ ਹੀ ਹੁੰਦੀ ਆ, ਹਾਲਾਤ ਇਦਾਂ ਦੇ ਹੁੰਦੇ ਆ ਕਿ ਵੋਟਾਂ ਕਿਸ ਪਾਸੇ ਨੂੰ ਵੰਡ ਹੁੰਦੀਆਂ। ਤੇ ਇਹੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਇਸ ਵਾਰੀ ਅਸੀਂ ਆਪਣੀਆਂ ਵੋਟਾਂ ਅਸੀਂ ਨਹੀਂ ਵੰਡ ਹੋਣੀ ਚਾਹੁੰਦੇ ਆ, ਕਿ ਸਾਡੇ ਵੋਟ ਇੱਕ ਇੱਕ ਜਿਹੜਾ ਡਿਜ਼ਰਵਿੰਗ ਉਮੀਦਵਾਰ ਹੋਵੇ, ਫਿਰ ਕਿ ਸਾਡੀ ਕੋਈ ਆਵਾਜ਼ ਬਣ ਸਕਦੀ ਹੈ ਸਿਟੀ ਕਾਉਂਸਲ ਦੇ ਵਿੱਚ। That is the reality of politics, ਪਰ ਸਾਨੂੰ ਵੀ ਸਮਝਣਾ ਚਾਹੀਦਾ ਆ ਕਿ ਸਾਨੂੰ ਵਧੀਆ ਇੱਕ ਵੋਇਸ ਤੇ ਵਧੀਆ ਇੱਕ ਕੈਂਡੀਡੇਟ ਚਾਹੀਦਾ ਉੱਥੇ ਸਿਟੀ ਹਾਲ ਦੇ ਵਿੱਚ।
ਤੁਸੀਂ ਹੁਣ ਡੋਰ ਟੂ ਡੋਰ ਜਾਂਦੇ ਆ, ਕਿਸ ਤਰ੍ਹਾਂ ਦੇ ਲੋਕਾਂ ਦੇ ਸਵਾਲ ਆ ਰਹੇ? ਕਿ ਟੈਕਸ ਨੂੰ ਛੱਡ ਕੇ ਹੋਰ ਕੋਈ ਗੱਲਬਾਤ ਵੀ ਹੁੰਦੀ?
ਯਾ, ਸੀਨੀਅਰਸ, ਆਪਣੇ ਜਿੰਨੇ ਵੀ ਸੀਨੀਅਰ ਲੋਕ ਆ, ਸਪੈਸ਼ਲੀ ਖਾਸ ਕਰ ਜਿਹੜੇ ਲੋਕੀ ਇੱਥੇ 40 50 ਸਾਲ ਤੋਂ ਰਹਿ ਰਹੇ ਨੇ, ਉਹਨਾਂ ਦਾ ਜਿਹੜਾ ਅਫੋਰਡੇਬਿਲਿਟੀ ਇਸ਼ੂ ਆ ਰਿਹਾ ਜਾਂ ਮੋਬਿਲਿਟੀ ਇਸ਼ੂ ਜਾਂ ਐਕਸੈਸਿਬਿਲਿਟੀ ਇਸ਼ੂ ਸੀਨੀਅਰਸ ਲਈ ਸਾਨੂੰ ਕਰਨਾ ਪੈਣਾ, ਕਰਕੇ ਬੱਸ ਰੂਟਸ ਵੀ ਘਟੀ ਜਾਂਦੀਆਂ, ਰਾਈਟ? ਉਹ ਜਿਹੜਾ ਆਪਣਾ ਸਾਈਡਵਾਕਸ ਦਾ ਜਿਹੜਾ ਮੇਨਟੇਨੈਂਸ ਹੈ, ਉਹ ਵੀ ਘਟੀ ਜਾਂਦੀ ਆ। ਸੋ ਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਜਿਹੜਾ ਤੁਹਾਡੇ ਤੇ ਬੋਝ ਸਿਟੀ ਵਧਾ ਰਹੀ ਆ, ਕਿ ਉਸ ਚੀਜ਼ ਦਾ ਸਖਤ ਅਸੀਂ ਆਪੋਜੀਸ਼ਨ ਕਰਨਾ ਆ। ਅਸੀਂ ਆਪਣੀ ਇੱਕ ਸੀਨੀਅਰਸ ਦੀ ਪਾਲਿਸੀ ਅਸੀਂ ਕੱਢਣੀ ਆ, ਜਿਹੜਾ ਅਸੀਂ ਸਾਰੇ ਸੀਨੀਅਰ ਲੋਕਾਂ ਦਾ ਲਾਈਕ ਹੈਲਪ ਲਈ ਅਸੀਂ ਜੋ ਕਰਨਾ ਆ, ਉਹ ਵੀ ਇੱਕ ਮੇਜਰ ਇਸ਼ੂ। ਤੇ ਦੂਜੀ ਗੱਲ ਆ ਕਿ ਜਿਹੜੇ ਸਾਡੇ ਯੂਥ ਆ, ਉਹਨਾਂ ਤੇ ਉੱਪਰ ਜਿਹੜਾ ਸਕੂਲਾਂ ਦੇ ਵਿੱਚ ਬੁਲੀਇੰਗ ਹੋ ਰਹੀ ਆ, ਜਿਹੜਾ ਬੱਚਿਆਂ ਨੂੰ ਰਿਕਰੂਟ ਕੀਤਾ ਜਾਂਦਾ ਆ ਬਾਈ ਗੈਂਗਸ, ਉਹ ਵੀ ਇੱਕ ਬਹੁਤ ਜ਼ਿਆਦਾ ਕੰਸਰਨਿੰਗ ਮੁੱਦਾ ਆ ਤੇ ਇਸ਼ੂ ਆ ਕਿ ਜਿਹਦੇ ਦੇ ਉੱਪਰ ਸਾਨੂੰ ਕੰਮ ਕਰਨਾ ਪੈਣਾ, ਕਰਕੇ ਅਸੀਂ ਹਾਲਾਤ ਦੇਖੇ ਆ ਇੱਥੇ ਸਾਡੇ ਸ਼ਹਿਰ ਦੇ ਵਿੱਚ ਹੁਣ ਬਹੁਤ ਜ਼ਿਆਦਾ ਔਖੇ ਹੋਈ ਜਾਂਦੇ ਆ ਤੇ ਉਹ 'ਤੇ ਸਾਨੂੰ ਕੰਮ ਕਰਨਾ ਪੈਣਾ, ਕਰਕੇ ਜੇ ਅਸੀਂ ਆਪਣੇ ਬੱਚਿਆਂ ਨੂੰ ਅਸੀਂ ਚਾਹੁੰਦੇ ਕਿ ਉਹਨਾਂ ਦਾ ਕੋਈ ਵਧੀਆ
ਸਿਕਿਉਰ ਭਵਿੱਖ ਹੋਵੇ।
ਭਵਿੱਖ ਹੋਵੇ ਜਾਂ ਹੁਣ ਸਾਨੂੰ ਉਹਨੂੰ ਉਸ ਹੁਣ ਆ ਜਿਹੜਾ ਮੌਕਾ ਉਹਨੂੰ ਸਾਂਭਣਾ ਪੈਣਾ ਤੇ ਕੰਮ ਕਰਨਾ ਪੈਣਾ ਆਪਣੇ ਯੰਗ ਬੱਚਿਆਂ ਦਾ। ਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਸਾਡੀ ਜਿਹੜੀ ਟੀਮ ਹੈ, ਜਿਹੜੀ ਸਾਡੇ ਨਾਲ ਡੋਰ ਨੌਕਿੰਗ ਤੇ ਜਾਂਦੇ ਆ, ਸਾਰੇ ਆਪਣੇ ਹਾਈ ਸਕੂਲ ਬੱਚੇ, ਯੂਨੀਵਰਸਿਟੀ ਬੱਚੇ ਉਹ ਆਉਂਦੇ ਨਾਲ। ਇਨਫੈਕਟ ਕਈ ਬੱਚੇ ਯਾਦ ਕਰਦੇ ਕਿ ਪਿਛਲੀ ਵਾਰੀ ਹਰਮਨ ਤੂੰ ਸਾਡੇ ਘਰੇ ਆਇਆ ਸੀ। ਇੱਕ ਮੁੰਡਾ ਸਾਡੇ ਕੱਲ੍ਹ ਆਇਆ ਸੀ ਡੋਰ ਨੌਕਿੰਗ ਤੇ, ਕਹਿੰਦਾ ਸੀ ਤੂੰ ਸਾਡੇ ਨਾਲ ਇੱਕ ਦਿਨ ਡੋਰ ਨੌਕਿੰਗ ਤੇ ਸੀਗਾ ਤੇ ਸਾਡੇ ਨਾਲ ਬਾਸਕਟਬਾਲ ਖੇਡ ਕੇ ਗਿਆ ਤੂੰ ਘੰਟਾ, ਤੇ ਕਹਿੰਦਾ ਸਾਨੂੰ ਹਜੇ ਵੀ ਯਾਦ ਹੈ, ਐਸ ਕਰਕੇ ਅਸੀਂ ਤੇਰੇ ਕੈਂਪੇਨ 'ਚ ਹੁਣ ਆਣ ਕੇ ਡੋਰ ਨੌਕਿੰਗ। ਉਹ ਮੁੰਡਾ ਉਦੋਂ 14 ਸਾਲਾਂ ਦਾ ਸੀ, ਹੁਣ 18 ਦਾ ਹੋਇਆ ਤੇ ਹੁਣ ਆਪ ਸਾਡੇ ਕੈਂਪੇਨ 'ਚ ਕੱਲ੍ਹ ਰਾਤੀ ਆਇਆ ਕਿ ਤੇਰੇ ਨਾਲ ਡੋਰ ਨੌਕਿੰਗ ਤੇ ਜਾਣਾ। ਇੱਦਾਂ ਦੇ ਕਈ ਕਈ ਬੱਚੇ ਜਿਹੜੇ ਸਾਡੇ ਨਾਲ ਜੁੜ ਰਹੇ ਆ, ਜੁੜ ਕਾਹਤੇ? ਕਰਕੇ ਅਸੀਂ ਇੱਕ ਪੋਜ਼ਿਟਿਵ ਕੈਂਪੇਨ ਚਲਾਉਂਦੇ ਆ। ਸਾਡੇ ਮਾਹੌਲ ਜਿਹੜਾ ਕੈਂਪੇਨ ਆਫਿਸ ਦੇ ਵਿੱਚ ਅਸੀਂ ਪੋਜ਼ਿਟਿਵ ਰੱਖਦੇ ਆ। ਤੇ ਸਾਨੂੰ ਵੀ ਬਹੁਤ ਮਾਣ ਵਾਲੀ ਗੱਲ ਹੈ ਕਿ ਪਿਛਲੇ ਵਾਰੀ ਜਿਹੜੇ ਸਾਡੀ ਟੀਮ ਆ, ਉਹ ਚੋਂ ਕਈ ਬੱਚੇ ਉੱਠ ਕੇ ਪੋਲਿਟਿਕਸ ਵਿੱਚ ਜਾ ਕੇ ਉਹਨਾਂ ਨੇ ਰੋਲ ਬਹੁਤ ਵਧੀਆ ਨਿਭਾਏ ਆ, ਇਨਵੋਲਵ ਹੋਏ ਆ, ਉਹਨਾਂ ਦੀ ਆਵਾਜ਼ ਉਹਨਾਂ ਨੇ ਉੱਥੇ ਤੱਕ ਲਿਆਂਦੀ ਆ। ਤੇ ਹੁਣ ਵੀ ਅਸੀਂ ਇਹੀ ਚਾਹੁੰਦੇ ਆ ਕਿ ਸਾਡੀ ਕੈਂਪੇਨ ਇੱਕ ਪੋਜ਼ਿਟਿਵ ਵਧੀਆ ਰੋਲ ਮਾਡਲ ਬਣਨ ਸਾਡੇ ਅਗਲੀ ਬੱਚੇ ਦੇ ਫਿਊਚਰ ਲਈ।
ਬਹੁਤ ਬਹੁਤ ਧੰਨਵਾਦ and good luck.
Thank you so much. ਤੇ ਸਾਰੇ ਜਿਹੜੇ ਚੈਨਲ ਪੰਜਾਬੀ ਦੇਖ ਰਹੇ ਆ ਕਿ ਬਸ ਇਹੀ ਬੇਨਤੀ ਆ ਕਿ ਪਲੀਜ਼ ਅਕਤੂਬਰ 20 ਤਰੀਕ ਦੀਵਾਲੀ ਵਾਲਾ ਦਿਨ ਆ, ਅਕਤੂਬਰ 7 ਤੋਂ 11 ਦੇ ਵਿੱਚ ਵਿੱਚ ਆਪਣੀਆਂ ਵੋਟਾਂ ਪਵਾਓ ਜਿੰਨਾ ਵੀ ਪਵਾ ਸਕਦੇ ਆ, ਕਿ ਅਸੀਂ ਇੱਕ ਵਧੀਆ ਭਵਿੱਖ ਬਣਾਈਏ ਆਪਣੇ ਬੱਚਿਆਂ ਲਈ ਤੇ ਆਪਣੇ ਫਿਊਚਰ ਲਈ। ਤੇ vote Harman Kandola on October 20th in Edmonton. Thank you.
Thank you. ਅਸੀਂ ਇੱਥੇ ਇਸ ਵੇਲੇ ਐਡਮੰਟੋਨੀਅਨ ਜਿਹੜਾ ਹੈ ਇੱਕ ਵਿਅਕਤੀ, ਉਹਦੇ ਨਾਲ ਗੱਲ ਕਰਨ ਲੱਗੇ ਹਾਂ ਜਿਹੜੇ ਹਰਮਨ ਕੰਦੋਲਾ ਹੋਰਾਂ ਦੀ ਹੀ ਕੰਸਟੀਚੁਐਂਸੀ ਵਿੱਚ ਨੇ। ਉਹਨਾਂ ਦਾ ਨਾਂ ਹੈ ਫਿਲਿਪਸ। ਉਹਨਾਂ ਨਾਲ ਗੱਲ ਕਰਦੇ ਹਾਂ। Phillips, you have been watching all these candidates coming to your door.
Yes.
What do you think of this campaign now?
I think it's wonderful, and it's nice to have someone in your ear that's going to run, at least somebody that you know where you can see and speak to if you have a problem or have a question. So I think that's a good idea. And I sure hope that he will win and lots of people will go for it too. Somebody in your own area is very nice.
What are the main issues for the residents on this area here?
Well, I know as far as I'm concerned, everyone here is pretty friendly, and I don't want to live anywhere else. I think I just love it here, and everybody in this neighborhood is very nice, pretty friendly. So I have no problem. We have no breaking, nothing at all. So I love it. I hope it stay that way.
No other issues like, more property taxes or?
Well, that is one thing we would love to see, the taxes go down, because that is the most important thing. Right now, taxes are too high. And if we, yeah, it would be nice to see if we could do something about that.
Yeah, they never go down. Oh, those.
So it would be lovely. So hope that this mayor can do something about it if he happen to goes in.
Sure. Thank you, Phillips. Thank you.
Okay, sir. And it's nice talking to you.
Thank you. Thank you.
And I sure hope that he will win.
All right. Thank you.
Okay, thank you very much.
ਲਓ ਜੀ, ਅੱਜ ਅਸੀਂ ਇੱਥੇ ਆਪਣੇ Millwood Cultural Society of Retired and Semi Retired ਤੇ ਪਹੁੰਚੇ ਹਾਂ, ਜਿੱਥੇ ਅਕਸਰ ਜਿਹੜੇ ਇਲੈਕਸ਼ਨਾਂ ਦੇ ਵਿੱਚ ਜਿੰਨੇ ਵੀ ਸਾਡੇ ਉਮੀਦਵਾਰ ਹੁੰਦੇ ਆ, ਤਕਰੀਬਨ ਉਹ ਇੱਥੇ ਆਉਂਦੇ ਨੇ ਔਰ ਆ ਕੇ ਦੱਸਦੇ ਨੇ ਵੀ ਲੋਕ ਉਹਨਾਂ ਨੂੰ ਵੋਟ ਕਿਉਂ ਪਾਉਣ। ਤੇ ਅੱਜ ਅਸੀਂ ਇਹਨਾਂ ਵੋਟਰਾਂ ਕੋਲੋਂ ਹੀ ਪੁੱਛਦੇ ਹਾਂ ਵੀ ਇਹ ਜਿਹੜੀ ਹੁਣ ਆਪਣੀ ਮਿਊਨਿਸਪਲ ਇਲੈਕਸ਼ਨ ਹੋ ਰਹੀ ਹੈ ਸ਼ਹਿਰ ਦੇ ਵਿੱਚ, ਉਹਦੇ ਬਾਰੇ ਇਹਨਾਂ ਦੇ ਕੀ ਵਿਚਾਰ ਨੇ ਤੇ ਕਿੱਦਾਂ ਲੱਗ ਰਿਹਾ ਇਹਨਾਂ ਨੂੰ ਕੈਂਡੀਡੇਟ ਜਿਹੜੇ ਇਹਨਾਂ ਕੋਲ ਆਉਂਦੇ ਨੇ। ਗਰੇਵਾਲ ਸਾਹਿਬ।
ਗੱਲ ਇਹ ਹੈ ਜੀ, ਜਿਹੜੇ ਆਉਂਦੇ ਆ, ਆਉਣ ਤੇ ਸਾਰੇ ਹੀ ਆਉਂਦੇ ਆ, ਹਰ ਇੱਕ ਨੇ ਆਉਣਾ ਹੀ ਆ। ਉਹਨਾਂ ਨੂੰ ਐ ਆਸ ਆ ਵੀ ਅਸੀਂ ਜਿਹੜੇ ਵੋਟਰ ਆ ਸਾਡੇ ਇੱਥੇ ਬਹੁਤ ਬੈਠੇ ਆ, ਇੰਨਾ ਇਕੱਠ ਉਹਨਾਂ ਨੂੰ ਕਿਤੇ ਮਿਲਦਾ ਨਹੀਂ। ਪਰ ਇਹਨਾਂ ਵਿੱਚੋਂ ਬਹੁਤ ਥੋੜ੍ਹੇ ਬੰਦੇ ਨੇ ਜਿਹੜੇ ਸਿਟੀਜ਼ਨ ਨੇ, ਮੇਰਾ ਖਿਆਲ ਆ 2-4% ਹੋਣੇ, ਬਾਹਲੇ ਨਹੀਂ ਹੈਗੇ।
ਅੱਛਾ ਜੀ।
ਇਸ ਕਰਕੇ ਉਹ ਆਉਂਦੇ ਜ਼ਰੂਰ। ਅੱਛਾ, ਜਿਹੜੇ ਇੱਥੇ ਬਜ਼ੁਰਗ ਬੈਠੇ ਆ, ਉਹਨਾਂ ਦੀ ਘਰ ਵੀ ਚੱਲਦੀ ਨਹੀਂ, ਚਾਹੇ ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਉਹਨਾਂ ਦੇ ਕਹੇ ਤੇ ਕਿਸੇ ਨੇ ਵੋਟ ਨਹੀਂ ਪਾਉਣੀ। ਇਸ
ਇੰਨਾ ਸੱਚ ਨਾ ਬੋਲ, ਦੋ ਚਾਰ ਬੰਦੇ।
ਰੱਖ ਲਾ ਨਾਲ ਲਿਜਾਣ ਨੂੰ। ਉਹ ਅਸਲ ਵਿੱਚ ਉਹ ਐਸੇ ਉਮੀਦ ਤੇ ਆਉਂਦੇ ਨੇ ਵੀ ਜਿਹੜੇ ਬਜ਼ੁਰਗ ਨੇ ਨਾ ਘਰੇ ਇਨਫਲੂਐਂਸ ਕਰਨਗੇ ਵੀ ਤੁਸੀਂ ਇਸ ਕੈਂਡੀਡੇਟ ਨੂੰ ਵੋਟਾਂ ਪਾਓ ਵੀ ਇਹ ਬੰਦਾ ਬਹੁਤ ਅੱਛਾ ਹੈਗਾ।
ਹਾਂਜੀ ਜੀ,
ਪਰ ਨਾਰਮਲੀ ਇਹ ਕੋਈ ਪ੍ਰੈਕਟਿਸ ਜ਼ਰੂਰੀ ਨਹੀਂ ਹੈਗੀ।
ਠੀਕ,
ਕੋਈ ਲੋਕੀ, ਹਰੇਕ ਬੰਦਾ ਆਪਣੀ ਆਪਣੀ ਮਰਜ਼ੀ ਨਾਲ ਵੋਟ ਪਾਉਂਦਾ ਹੈਗਾ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਨਾ ਦੇਖੀ ਹੈ ਕਿ ਮੈਂ ਜਿੰਨੇ ਕੈਂਡੀਡੇਟ ਆਉਂਦੇ ਨੇ, ਮੈਂ ਉਹਨਾਂ ਨੂੰ ਇਹੀ ਇੱਕ ਗੱਲ ਕਰਦਾ ਹੁੰਦਾ ਵੀ ਭਾਈ ਕਿਤੇ ਇੱਥੇ ਆ ਕੇ ਇੰਡੀਆ ਵਾਲੀ ਪੋਲੀਟਿਕਸ ਨਾ ਕਰਨ ਲੱਗ ਜਾਓ ਵੀ ਮੈਂ ਕਿਹਾ ਹੁਣ ਸਾਨੂੰ ਹੋਰ ਕੋਈ ਥਾਂ ਨਹੀਂ ਅੱਗੇ ਜਾਣ ਨੂੰ।
ਹਾਂਜੀ,
ਅਸੀਂ ਉੱਥੇ ਮਤਲਬ ਜਿੰਨੇ ਵੀ ਬੰਦੇ ਆਪਾਂ ਇਮੀਗ੍ਰੈਂਟ ਹੋਏ ਹਾਂ, ਆਪਾਂ ਉੱਥੋਂ ਦੀ ਮਾੜੀ ਪੋਲੀਟਿਕਸ ਕਰਕੇ ਹੋਏ ਹਾਂ। ਉਹ ਦੇਸ਼ ਮਾੜਾ ਨਹੀਂ, ਉਹ ਧਰਤੀ ਦਾ ਵਾਤਾਵਰਨ ਮਾੜਾ ਨਹੀਂ, ਸਭ ਕੁਝ ਅੱਛਾ ਹੈ। ਲੇਕਿਨ ਅਸੀਂ ਇੱਧਰ ਕਿਉਂ ਆਏ ਹਾਂ ਕਿ ਨਾ ਉੱਥੇ ਕੋਈ ਇੰਪਲੋਇਮੈਂਟ ਦਾ ਪੋਲੀਟੀਸ਼ੀਅਨ ਨੇ ਕ੍ਰੀਏਟ ਕੀਤਾ, ਆਜ਼ਾਦੀ ਲੈ ਲਈ, ਲੇਕਿਨ ਲੋਕਾਂ ਵਾਸਤੇ ਆਜ਼ਾਦੀ ਹੁੰਦੀ ਹੈ, ਨਾ ਕਿ ਥੋੜ੍ਹੇ ਜਿਹੇ ਲੋਕਾਂ ਲਈ, ਜਿਵੇਂ ਪੋਲੀਟੀਸ਼ੀਅਨਾਂ ਲਈ ਜਾਂ ਬਿਜ਼ਨਸਮੈਨਾਂ ਲਈ ਜਾਂ ਜਿਹੜੇ ਹਾਈ ਕਲਾਸ ਹੈਗੀ ਸੁਸਾਇਟੀ ਦੀ। ਹੁਣ ਤੱਕ ਹਿੰਦੁਸਤਾਨ 'ਚ ਇਹੀ ਕੁਛ ਚੱਲਿਆ। ਉਹ ਸਾਰੇ ਦੇ ਵਿਰੁੱਧ ਮੈਂ ਉਹਨਾਂ ਨੂੰ ਇੱਕੋ ਹੀ ਕੌਸ਼ਨ ਕਰਦਾ ਹੁੰਦਾ ਵੀ ਕਿਰਪਾ ਕਰਕੇ ਆਹ ਕੰਮ ਨਾ ਹੋਵੇ, ਬਾਕੀ ਜੋ ਮਰਜ਼ੀ ਕਰੋ, ਆਪਣੇ ਬੰਦੇ ਆਉਣ ਅੱਗੇ, ਬਹੁਤ ਚੰਗੀ ਗੱਲ ਹੈ, ਪਰ ਇਸ ਚੀਜ਼ ਤੋਂ ਬਚ ਕੇ ਰਹੋ। Thank you.
ਠੀਕ ਆ ਜੀ।
ਕਿੱਦਾਂ ਦੇ ਇਸ਼ੂ ਜਿਹੜੇ ਹੈਗੇ ਆ ਜੀ, ਤੁਹਾਨੂੰ ਲੱਗਦਾ ਵੀ ਐਤਕੀ ਸਿਟੀ ਵਾਲੇ ਜਿਹੜੇ ਹੈਗੇ, ਕੀ ਇਸ਼ੂ ਆ ਸਾਹਮਣੇ ਆ ਰਿਹਾ? ਮਤਲਬ ਆਮ ਤੌਰ ਤੇ ਲੋਕ ਕਹਿੰਦੇ ਨੇ ਵੀ ਘਰਾਂ ਦਾ ਟੈਕਸ ਬਹੁਤ ਵੱਧ ਗਿਆ ਆ, ਟੈਕਸ ਦੇਣਾ।
ਉਹ ਤਾਂ ਹੈ ਹੀ ਜੀ, ਸਾਰਿਆਂ ਨੂੰ ਪਤਾ ਵੀ ਵਧਿਆ ਹੋਇਆ, ਸਾਰੇ ਰੋਂਦੇ ਆ, ਕੁਰਲਾਉਂਦੇ ਆ ਤੇ ਸੋਹੀ ਤੇ ਵੀ ਔਖੇ ਆ। ਸਿੱਧੀ ਜਿਹੀ ਗੱਲ ਆ, ਮੈਂ ਤਾਂ ਕਹਿ ਦਿੰਦਾ ਸਾਰੇ।
ਨਹੀਂ, ਸੋਹੀ ਤਾਂ ਹੁਣ ਐਤਕੀ ਰਨ ਹੀ ਨਹੀਂ ਨਾ ਕਰ ਰਿਹਾ, ਉਹਨੇ ਤਾਂ ਫਤਿਹ ਕਰਤਾ।
ਨਹੀਂ, ਰਨ ਨਾ ਹੋਵੇ, ਪਹਿਲਾਂ ਬਹੁਤ ਔਖੇ ਹੋਏ ਆ।
ਹੂੰ ਹੂੰ
ਇਸ ਕਰਕੇ ਲੋਕੀ ਔਖੇ ਹੁੰਦੇ ਆ, ਪਰ ਜਿੰਨੀ ਕੁ ਚੱਲੇ ਚਲਾਉਂਦੇ ਆ, ਜਿੰਨੀ ਕੁ ਉਹਨਾਂ ਦੀ ਚੱਲਦੇ ਆ, ਹੋਰ ਵਿਚਾਰੇ ਮਜਬੂਰ ਹੋ ਜਾਂਦੇ ਆ ਕਿ ਇੰਡੀਆ ਵਾਲੀ ਪੋਲੀਟਿਕਸ ਇੱਥੇ ਵੀ ਚੱਲਣ ਲੱਗ ਗਈ ਆ। ਇਹ ਨਹੀਂ ਹੈ ਵੀ ਜਿਹੜੇ MLA ਜਾਂ ਕੋਈ ਬਣਦੇ ਆ, ਉਹ ਇੰਡੀਆ ਵਾਲੀ ਪੋਲੀਟਿਕਸ ਦੇ ਵਿੱਚ ਹੀ ਜਾਂਦੇ ਆ।
ਅੱਛਾ, ਚਲੋ ਉਸ ਗੱਲ ਨੂੰ ਆਪਾਂ ਥੋੜ੍ਹਾ ਪਿੱਛੇ ਰੱਖਦੇ ਹਾਂ ਵੀ ਤੁਹਾਨੂੰ ਲੱਗਦਾ ਵੀ ਜਿਹੜੇ ਬੰਦੇ ਆਉਂਦੇ ਆ ਉਹ ਅਗਾਂਹ ਟੈਕਸ ਘਟਾਉਣ ਦੀ ਗੱਲ ਕਰਦੇ ਆ? ਜੇ ਉਹ ਘਟਾਉਣ ਦੀ ਗੱਲ ਕਰਦੇ ਆ ਤੇ ਜੇ ਟੈਕਸ ਨਹੀਂ ਘਟਾਉਂਦੇ ਤਾਂ ਫਿਰ ਅਗਲੀ ਵਾਰੀ ਤੁਸੀਂ ਇੱਥੇ ਉਹਨਾਂ ਨੂੰ ਵੜਨ ਦਿਓਗੇ?
ਇੱਥੇ ਜਿਹੜਾ ਆਉਂਦਾ, ਟੈਕਸ ਦੀ ਨਾ ਕੋਈ ਗੱਲ ਕਰਦਾ, ਨਾ ਕੋਈ ਪੁੱਛਦਾ, ਸਿੱਧੀ ਜਿਹੀ ਗੱਲ ਆ। ਤੇ ਨਾ ਕਿਸੇ ਨੇ ਘਟਾਉਣਾ। ਕਦੇ ਕਦੇ ਟੈਕਸ ਘਟਿਆ? ਘਟਦਾ ਹੀ ਨਹੀਂ ਗਾ ਕਦੇ ਵੀ।
ਨਹੀਂ ਗਰੇਵਾਲ ਸਾਹਿਬ, ਦੇਖੋ ਗੱਲ ਸੁਣੋ, ਪੁੱਛਣਾ ਤਾਂ ਤੁਹਾਡਾ ਫਰਜ਼ ਬਣਦਾ। ਅਸੀਂ ਤਾਂ ਉਹ ਟਟਿਆ ਕੇ ਮਰ ਗਏ ਜਿੱਦਾਂ ਕਹਿੰਦੇ ਹੁੰਦੇ ਆ ਵੀ ਲੋਕੋ ਇਹਨਾਂ ਨੂੰ ਸਵਾਲ ਪੁੱਛੋ, ਸਵਾਲ ਪੁੱਛੋ।
ਇੱਥੇ ਕੋਈ ਨਹੀਂ ਪੁੱਛਦਾ ਜੀ, ਸਿੱਧੀ ਗੱਲ ਆ।
ਮੈਂ ਦੱਸਦਾ ਨਾ ਜੀ, ਸਵਾਲ ਪੁੱਛਣ ਤੇ ਮੈਂ ਆਹ ਕੁਐਸਚਨ ਦੋ ਵਾਰੀ, ਦੋ ਤਿੰਨ ਵਾਰੀ ਪੁੱਛਿਆ ਤੇ ਸਾਡੇ ਬੰਦੇ ਸਗੋਂ ਮਗਰੋਂ ਮੇਰੇ ਪਿੱਠ ਪਿੱਛੇ ਕੀ ਕਹਿੰਦੇ ਨੇ, ਆਹ ਲੈ ਹੁਣ ਇਹ ਕਹਿੰਦੇ ਇਹਨੂੰ ਬੋਰ ਕਰੂਗਾ।
ਇੱਧਰ ਪੁੱਛ ਨਾ ਕੋਈ ਦੱਸ।
This is nonsense. ਸਾਡੇ ਲੋਕਾਂ ਨੂੰ ਸਮਝ ਹੋਣੀ ਚਾਹੀਦੀ ਹੈ ਵੀ ਜੇ ਕੈਂਡੀਡੇਟ ਨੂੰ ਅਸੀਂ ਅਵੇਅਰ ਨਹੀਂ ਕਰਾਂਗੇ, ਅਸੀਂ ਆਪਣੇ ਵਿਊਜ਼ ਦੇਵਾਂਗੇ ਨਹੀਂ, ਭਾਈ ਤੈਨੂੰ ਵੋਟ ਤਾਂ ਪਾਵਾਂਗੇ ਪਰ ਅਸੀਂ ਆਹ ਚੀਜ਼ ਚਾਹੁੰਦੇ ਹਾਂ ਤੁਹਾਡੇ ਕੋਲੋਂ, ਫਿਰ ਦੱਸੋ ਉਹ ਇੰਪਰੂਵ ਕਿਵੇਂ ਕਰਨਗੇ? ਉਹ ਤਾਂ ਆਪਣੇ ਹਿਸਾਬ ਨਾਲ ਚੱਲੀ ਜਾਣਗੇ। ਇੱਥੇ ਲੋਕੀ ਹੋਲਡ ਕਰਦੇ ਨੇ ਕਿ ਇਹਨੂੰ ਪੁੱਛ ਕਰ ਬੰਦ ਕਰਾਓ ਇਹ ਬੰਦੇ ਨੂੰ, ਇਹ ਕੁਐਸਚਨ ਕਿਉਂ ਕਰਦਾ। ਲੇਕਿਨ ਇੱਕ ਕੈਂਡੀਡੇਟ ਆਪਣੇ ਨਾ, ਕੈਂਡੀਡੇਟ ਨਹੀਂ ਸੀ ਉਹ, ਕੈਂਡੀਡੇਟ ਦੇ ਨਾਲ ਕੈਲਗਰੀ ਤੋਂ ਬੰਦੇ ਆਏ ਸੀ। ਉਹ ਮੁੰਡੇ ਨੇ ਮੇਰੀ ਬਹੁਤ ਸੋਹਣੇ ਤਰੀਕੇ ਨਾਲ ਗੱਲ ਸੁਣੀ। ਲੋਕਾਂ ਦੇ ਉਹ ਕਰਨ ਦੇ ਬਾਵਜੂਦ ਵੀ ਉਹ ਮੇਰੀ ਗੱਲ ਸੁਣਦਾ ਰਿਹਾ, ਪਿੱਛੇ ਨਹੀਂ ਹਟਿਆ ਹੈਗਾ। ਉਹ NDP ਦਾ ਸੀ ਵੈਸੇ। ਤੋ ਇੱਦਾਂ ਮੇਰਾ ਮਤਲਬ ਕਹਿਣ ਦਾ ਇਹ ਹੋਣਾ ਚਾਹੀਦਾ ਕਿ ਕੈਂਡੀਡੇਟ ਨੂੰ ਜੇ ਕੋਈ ਸਵਾਲ ਪੁੱਛਦਾ ਤੁਹਾਡੇ ਨਾਲ, ਹੁਣ ਗੋਰਿਆਂ ਦੇ ਵਿੱਚ ਅਸੀਂ ਦੇਖਿਆ ਕਿ ਗੋਰਿਆਂ ਦੇ ਵਿੱਚ ਸਾਡੇ ਨਾਲੋਂ ਸਿਆਸੀ ਤੌਰ ਤੇ, ਆਰਥਿਕ ਤੌਰ ਤੇ ਕਿੰਨੀ ਸੋਹਣੀ ਚੇਤਨਾ ਹੈ। ਉਹ ਚੇਤਨਾ ਦਾ ਵਜ੍ਹਾ ਹੀ ਇਹ ਹੈ ਕਿ ਇਹ ਲੋਕ ਕੁਐਸਚਨ ਕਰਦੇ ਨੇ।
ਜੀ।
ਇਹਨਾਂ ਦੇ ਪੋਲੀਟੀਸ਼ੀਅਨਾਂ ਨੂੰ ਐ ਫ੍ਰੀ ਉਹ ਨਹੀਂ। ਜਾਂ ਜੇ ਹੁਣ ਤੁਸੀਂ ਇਮੀਗ੍ਰੈਂਟ ਜਿਹੜੇ ਸਾਡੇ ਆਉਂਦੇ ਰਹੇ ਨੇ, ਅਮਰੀਕਾ ਚ ਆਏ ਜਾਂ ਕੈਨੇਡਾ ਚ ਆਏ, ਜਿਹੜੇ ਇਲੀਗਲ ਲੋਕ, ਮੈਂ ਇਲੀਗਲ ਦੀ ਸਪੋਰਟ ਨਹੀਂ ਕਰਦਾ। ਸਾਡੇ ਹਿੰਦੁਸਤਾਨ 'ਚ ਵੀ ਹੋਰ ਥਾਂ ਤੋਂ ਕਿੰਨੀ ਸਪੋਰਟ ਕੀਤੀ ਹੈ ਲੋਕਾਂ ਨੇ, ਦੁਹਾਈ ਪਾਉਂਦੇ ਨੇ ਕਿ ਜੀ ਇਹਨੂੰ ਇਮੀਗ੍ਰੈਂਟ ਨੂੰ ਕਿਉਂ ਉਹ ਬਾਹਰ ਕਿਉਂ ਕੱਢਦੇ ਨੇ। ਵੀ ਇਲੀਗਲ ਦਾ ਮਤਲਬ ਕੀ? ਕਿਸੇ ਕੰਟਰੀ ਦਾ ਲਾਅ ਹੈ, ਉਹਦੇ ਮੁਤਾਬਕ, ਲਾਅ ਦੇ ਮੁਤਾਬਕ ਆਓ, ਪੜ੍ਹਨ ਆਓ, ਤੁਸੀਂ ਵਰਕ ਪਰਮਿਟ ਤੇ ਆਓ, ਜਿਵੇਂ ਮਰਜ਼ੀ ਆਓ। ਜਿਹੜੀ ਤੁਹਾਡੇ 'ਚ, ਜਿਹੜੀ ਕਿ ਅਸੀਂ ਕਹਿੰਦੇ ਹਾਂ ਕਿ ਬੰਦੇ ਦੇ ਵਿੱਚ ਇਹ ਕਲਾ ਹੋਣੀ ਚਾਹੀਦੀ ਹੈ ਤਾਂ ਉਹ ਕਿਸੇ ਜਗ੍ਹਾ ਤੇ ਜਾਵੇ, ਨਾ ਕਿ ਬਿਨਾਂ ਕਲਾ ਵਾਲਾ ਆ ਕੇ ਇੱਥੇ ਮਤਲਬ ਸਾਰਾ ਕੰਮ ਕਰੇ। ਸੋ ਇਹਨਾਂ ਚੀਜ਼ਾਂ ਦੇ ਬਾਰੇ ਅਵੇਅਰ ਤਾਂ ਜੇ ਆਪਾਂ ਲੋਕ ਅਵੇਅਰ ਹੋਵਾਂਗੇ ਤਾਂ ਹੀ ਗੱਲ ਅੱਗੇ ਚੱਲੂਗੀ ਨਾ, ਨਹੀਂ ਤਾਂ ਸਾਡਾ ਉਹੀ ਧੰਦਾ ਰਹੂਗਾ ਜਿਹੜਾ ਅਸੀਂ ਇੰਡੀਆ 'ਚ ਆਜ਼ਾਦੀ ਲੈ ਕੇ, ਮੈਨੂੰ ਦੱਸੋ ਅਸੀਂ ਕੀ ਖੱਟਿਆ? ਇੰਪਲੋਇਮੈਂਟ ਉੱਥੇ ਨਹੀਂ, ਕੰਪਨੀਆਂ ਬਾਹਰਲੀਆਂ ਹੀ ਕੰਮ ਕਰਦੀਆਂ ਨੇ, ਇਸੇ ਤਰ੍ਹਾਂ ਹੀ ਕੰਮ ਕਰਦੀਆਂ ਨੇ। ਕਈ ਬੰਦੇ ਕਹਿੰਦੇ ਜਦੋਂ ਮਤਲਬ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਮਿਲੀ ਆ, ਉਸ ਵੇਲੇ ਦੋ ਹੀ ਪਾਰਟੀਆਂ ਸੀ ਮੁਲਕ 'ਚ, ਇੱਕ ਕਾਂਗਰਸ, ਇੱਕ ਕਮਿਊਨਿਸਟ। ਕਮਿਊਨਿਸਟਾਂ ਨੇ ਇਸ ਕਰਕੇ ਕੰਮ ਖਰਾਬ ਕਰ ਦਿੱਤਾ ਕਿ ਉਹ ਕਾਂਗਰਸ ਦੇ ਨਾਲ ਹੀ ਰਲ ਗਏ, ਜਦੋਂ ਕਿ ਉਹ ਆਪੋਜੀਸ਼ਨ ਪਾਰਟੀ ਸੀ। ਉਸ ਤੋਂ ਬਾਅਦ ਉਹਨਾਂ ਦੀ ਵਾਰੀ ਸੀ, ਨਾ ਉੱਥੇ ਬੀਜੇਪੀ ਸੀ, ਨਾ ਉੱਥੇ ਅਕਾਲੀ ਦਲ ਸੀ ਕੋਈ, ਨਾ ਉੱਥੇ ਕੋਈ ਦੂਸਰੀ ਪਾਰਟੀ ਸੀ। ਅਗਰ ਉਹ ਸਟੈਂਡ ਕਰਦੀ, ਉਹ ਪਾਰਟੀ ਉਹਦਾ ਵਿਰੋਧ ਬਣਦੀ, ਤਾਂ ਹਿੰਦੁਸਤਾਨ ਦਾ ਨਕਸ਼ਾ ਵੱਖਰਾ ਹੋਣਾ ਸੀ।
ਸੋ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਇੱਥੇ ਹਿੰਦੁਸਤਾਨ ਵਾਲੀ ਜਿਹੜੀ ਪੋਲਿਟਿਕਸ ਆ, ਉੱਦਾਂ ਦੀ ਨਾ ਲਿਆਂਦੀ ਜਾਵੇ। ਜੇ ਪੋਲੀਟੀਸ਼ੀਅਨ ਇੱਥੇ ਕੋਈ ਆਉਂਦੇ ਆ ਤਾਂ ਉਹਨਾਂ ਨੂੰ ਸਵਾਲ ਪੁੱਛੇ ਜਾਣ, ਨਾ ਕਿ ਅਸੀਂ ਉਹਨਾਂ ਲਈ ਫੁੱਲਾਂ ਦੇ ਹਾਰ ਲੈ ਕੇ ਖੜ੍ਹੇ ਹੋਈਏ ਜਾਂ ਉਹਨਾਂ ਦੀ ਸੇਵਾ ਕਰੀਏ, ਭਈ ਇਹਨੂੰ ਸਵਾਲ ਪੁੱਛ ਲਿਆ ਤਾਂ ਉਹਦੀ ਬੇਇੱਜ਼ਤੀ ਹੋ ਗਈ। ਇੱਦਾਂ ਦੀ ਗੱਲ ਨਹੀਂ, ਸਵਾਲ ਪੁੱਛਣੇ ਚਾਹੀਦੇ ਨੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।